ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ। ਆਖਿਰਕਾਰ ਉਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਜਿਹਦੇ ਕਿਆਸ ਹੁਣ ਤੱਕ ਲੱਗਦੇ ਨਜ਼ਰ ਆ ਰਹੇ ਸੀ, ਜਿਹਦੀਆਂ ਕਿਆਸ ਰਾਈਆਂ ਹੁਣ ਤੱਕ ਚੱਲਦੀਆਂ ਪਈਆਂ ਸੀ ਕਿ ਐ ਹੋ ਸਕਦਾ ਹੈ। ਇਹਦੇ ਬੜੇ ਕਾਰਨ ਹੋ ਸਕਦੇ ਨੇ, ਪਰ ਜਿਹੜਾ ਇੱਕ ਮੁੱਖ ਕਾਰਨ ਦੱਸਿਆ ਗਿਆ ਉਹ ਇਹ ਹੈ ਕਿ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਨੂੰ ਐਕਸੈਪਟ ਕਰ ਦਿੱਤਾ ਗਿਆ। ਹਾਲਾਂਕਿ ਇੱਥੇ ਤੁਹਾਨੂੰ ਦੱਸ ਦਈਏ ਕਿ ਅਜੇ ਤੱਕ ਜਦ ਤੱਕ ਇਹ ਇੰਟਰਵਿਊ ਕੰਡਕਟ ਹੋ ਰਹੀ ਹੈ ਉਦੋਂ ਤੱਕ ਉਸ ਕਮੇਟੀ ਦੀ ਰਿਪੋਰਟ ਨੂੰ ਨਸ਼ਰ ਜਾਂ ਫਿਰ ਬਰੀਫ ਨਹੀਂ ਕੀਤਾ ਗਿਆ। ਇਸ ਮਸਲੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ। ਸਰਦਾਰ ਜੀ, ਸਮਾਂ ਦਿੱਤਾ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਹਿਬ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਹਾਲ ਹੀ ਦੇ ਵਿੱਚ ਜੋ ਚੀਜ਼ਾਂ ਕਿਆਸੀਆਂ ਜਾ ਰਹੀਆਂ ਸੀਗੀਆਂ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਹੁਣ ਅਚਾਨਕ ਉਹ ਸੱਚ ਹੁੰਦਾ ਨਜ਼ਰ ਆ ਰਿਹਾ। ਅਚਾਨਕ ਵੱਡਾ ਫੈਸਲਾ ਹੁੰਦਾ, ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਮੁਕਤ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਕਿਸ ਤਰ੍ਹਾਂ ਦੇਖ ਰਹੇ ਹੋ? ਤੁਹਾਨੂੰ ਕੀ ਲੱਗਦਾ ਕਿ ਇਹ ਫੈਸਲਾ ਸਹੀ ਹੈ, ਵਾਜਬ ਹੈ ਜਾਂ ਨਹੀਂ?
ਦੇਖੋ ਜੀ, ਗੱਲ ਏਦਾਂ ਹੈ ਕਿਉਂਕਿ ਜਦ ਤਾਈਂ ਇਹ ਸਾਰੇ ਜਿਹੜੇ ਮੁੱਖ ਸੇਵਾਦਾਰ ਨੇ ਨਾ, ਇਹ sgpc ਦੇ ਲਗਾਏ ਤੇ ਹਟਾਏ ਜਾਣ ਵਾਲੇ ਬੰਦੇ ਰਹਿਣਗੇ, ਤਦ ਤਾਈਂ ਇਹ ਸਾਰੀ ਚੀਜ਼ਾਂ ਚੱਲਣਗੀਆਂ।
ਹੂੰ
ਹੁਣ ਉਹ sgpc ਨੇ ਉੱਥੇ ਲਵਾਇਆ ਸੀਗਾ ਇਹਨਾਂ ਨੂੰ, ਹੁਣ sgpc ਨੇ ਲਗਾ ਉੱਥੋਂ ਲਾਤਾ।
ਹੂੰ
ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਜਦ ਤਾਈਂ ਅਸੀਂ ਤੇ ਕਹਿ ਰਹੇ ਸੀਗੇ ਕਿ ਅਗਰ ਜਦ ਤਾਈਂ ਇਹ ਤਖਤ ਜਿਹੜੇ ਨੇ, ਸਪੈਸ਼ਲੀ ਅਕਾਲ ਤਖਤ ਸਾਹਿਬ, ਜਦ ਤਾਈਂ ਇਹ ਖੁਦ ਮੁਖਤਿਆਰ ਨਹੀਂ ਹੁੰਦਾ, ਇਹਦੀਆਂ ਜਿਹੜੀਆਂ ਜਿਹੜੀਆਂ ਗੱਲਾਂ ਗਿਆਨੀ ਵੇਦਾਂਤੀ ਨੇ ਵੀ ਕੀਤੀਆਂ ਸੀਗੀਆਂ, ਜੋਗਿੰਦਰ ਸਿੰਘ ਹੋਰਾਂ ਨੇ, ਕਿ ਵੀ ਉਸ ਟਾਈਮ ਵੀ ਕਮੇਟੀ ਬਣਨੀ ਚਾਹੀਦੀ ਸੀਗੀ ਕਿ ਵੀ ਜਿਹੜੇ ਤਖਤਾਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਦੀ ਵਿਉਂਤਬੰਦੀ ਕਿੱਦਾਂ ਹੋਣੀ ਚਾਹੀਦੀ ਹੈ, ਉਹਨਾਂ ਦੇ ਲਗਾਉਣ ਦੇ ਤਰੀਕੇ ਕੀ ਹੋਣੇ ਚਾਹੀਦੇ ਨੇ, ਹਟਾਉਣ ਦੇ ਤਰੀਕੇ ਕੀ ਹੋਣੇ ਚਾਹੀਦੇ ਨੇ।
ਹੂੰ ਹੂੰ ਹੂੰ
ਹੁਣ ਇਹ ਤੇ ਦੇਖੋ, ਪਿੱਛੇ ਤਾਂ ਆਪਾਂ ਇਹ ਵੀ ਸੁਣਿਆ ਸੀਗਾ ਕਿ ਬਿਆਨ ਆਇਆ ਸੀਗਾ ਗਿਆਨੀ ਰਘਬੀਰ ਸਿੰਘ ਦਾ ਕਿ ਭਈ ਅਗਰ ਕਿਸੇ ਤਖਤ ਦੇ ਮੁੱਖ ਸੇਵਾਦਾਰ ਨੂੰ ਹਟਾਉਣਾ ਹੈ ਤੇ ਇਹ ਸਿਰਫ ਤੇ ਸਿਰਫ ਅਕਾਲ ਤਖਤ ਹੀ ਕਰ ਸਕਦਾ, ਠੀਕ ਹੈ ਨਾ।
ਹੂੰ ਹੂੰ ਹੂੰ
ਪਰ ਹੁਣ ਉਹ ਹੁਣ ਹੁਣ ਉਹ ਦੱਸਣਗੇ ਕਿ ਵੀ ਉਹਨਾਂ ਨੇ ਇਸ ਫੈਸਲੇ ਦੀ ਉਹ ਕੀ ਪਿੱਛੇ ਤੇ ਉਹਨਾਂ ਨੇ ਇਨ ਅ ਵੇ ਇਹ ਤਿੰਨ ਮੈਂਬਰੀ ਕਮੇਟੀ ਦੇ ਉੱਤੇ ਵੀ ਉਹਨਾਂ ਨੇ ਸਵਾਲ ਚੁੱਕੇ ਸੀਗੇ ਕਿ ਬਈ ਇਹ ਇਹ ਗਲਤ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ, ਇਹ ਤੇ ਸਿਰਫ ਇਹ ਸਾਡੀ ਪਰਵਿਊ ਦੇ ਵਿੱਚ ਆਉਂਦਾ, ਅਸੀਂ ਹੀ ਕਰ ਸਕਦੇ ਹਾਂ।
ਹੂੰ
ਹੁਣ ਤੇ ਇਹਨਾਂ ਨੇ ਫੈਸਲਾ ਹੀ ਸੁਣਾਤਾ।
ਹੂੰ
ਤਾਂ ਹੁਣ ਦੇਖਦੇ ਹਾਂ ਕਿ ਵੀ ਗਿਆਨੀ ਰਘਬੀਰ ਸਿੰਘ ਕੀ ਸਟੈਂਡ ਲੈਂਦੇ ਨੇ, ਆਇਆ ਕਿ ਆਪਣੀ ਉਸ ਗੱਲ ਦੇ ਉੱਤੇ ਉਹ ਉਤਰਦੇ ਨੇ, ਸੱਚੇ ਉਤਰਦੇ ਨੇ ਕਿ ਵੀ ਪਹਿਲਾਂ ਜਿਹੜੀ ਗੱਲ ਉਹ ਕਹਿ ਰਹੇ ਸੀਗੇ, ਜਾਂ ਹੁਣ ਇਸ ਚੀਜ਼ ਨੂੰ ਸਵੀਕਾਰ ਕਰਦੇ ਨੇ।
ਹੂੰ ਹੂੰ ਹੂੰ
ਇਹ ਹੁਣ ਟਾਈਮ ਦੱਸੇਗਾ ਜਦੋਂ ਗਿਆਨੀ ਰਘਬੀਰ ਸਿੰਘ ਫਿਲਹਾਲ ਤੇ ਬਾਹਰ ਹੀ ਨੇ, ਜਦੋਂ ਆਉਣਗੇ ਵਾਪਸ, ਜਾਂ ਹੁਣ ਵੀ ਉਹਨਾਂ ਦੇ ਅਗਰ ਕੋਈ ਤੁਸੀਂ ਬਾਏ ਮੀਡੀਆ ਤੁਸੀਂ ਉਹਨਾਂ ਦੇ ਕੋਈ ਕਮੈਂਟਸ ਲੈ ਸਕਦੇ ਹੋ ਤੇ ਜ਼ਰੂਰ ਲਓ, ਤੇ ਸਾਨੂੰ ਸਾਨੂੰ ਵੀ ਪਤਾ ਲੱਗੇ ਕਿ ਵੀ ਉਹ ਕਿੱਥੇ ਖੜੇ ਨੇ।
ਜੀ
ਪਰ ਇਹ ਕਹਿੰਦਿਆਂ ਹੋਇਆਂ ਦੇਖੋ, ਮੈਂ ਪਹਿਲਾਂ ਵੀ ਤੁਹਾਡੀ ਹੁਣੇ ਇੰਟਰਵਿਊ ਕਰਕੇ ਹਟਿਆ ਇਹ ਸਾਰਾ ਕੰਮ ਇਸ ਲਈ ਹੋ ਰਿਹਾ ਹੈ ਕਿਉਂਕਿ ਇੱਥੇ ਸਾਰੀ ਸਿਰਫ ਸਿਆਸਤ ਹੀ ਖੇਡੀ ਜਾਂਦੀ ਹੈ।
ਜੀ। ਹੂੰ
ਧਾਰਮਿਕ ਇੰਸਟੀਟਿਊਸ਼ਨਸ ਦੇ ਵਿੱਚ ਇਹ ਵੀ ਇੱਕ ਹੋਰ ਹੀ ਸਿਆਸਤਦਾਨਾਂ ਦਾ ਇੱਕ ਹੋਰ ਇੱਕ ਚੀਜ਼ ਉੱਭਰ ਕੇ ਆ ਗਈ ਹੈ।
ਹੂੰ
ਅਗਰ ਇਹ ਪੰਥ ਪੰਥ ਦੇ ਉੱਤੇ ਇਹ ਫੈਸਲਾ ਹੁੰਦਾ, ਜੇ ਪੰਥ ਵਾਕਈ ਸਮਝਦਾ ਸੀਗਾ ਕਿ ਵੀ ਹਾਂ ਗਿਆਨੀ ਹਰਪ੍ਰੀਤ ਸਿੰਘ ਕਿਸੇ ਵਜ੍ਹਾ ਕਰਕੇ, ਕਿਸੇ ਦੋਸ਼ ਕਰਕੇ ਉਹਨਾਂ ਨੂੰ ਉੱਥੇ ਸੇਵਾ ਨਹੀਂ ਨਿਭਾਉਣੀ ਚਾਹੀਦੀ, ਤੇ ਪੰਥ ਨੇ ਆਪਣਾ ਫੈਸਲਾ ਸੁਣਾ ਦੇਣਾ ਚਾਹੀਦਾ ਸੀਗਾ।
ਹੂੰ ਹੂੰ ਹੂੰ
ਹੁਣ ਦੇਖੋ ਤੁਸੀਂ ਇੱਥੋਂ ਫੈਸਲਾ ਸੁਣਾਤਾ ਹੈ, ਕੁਝ ਪੰਥ ਇਹਨੂੰ ਸਵੀਕਾਰ ਕਰੇਗਾ, ਕੁਝ ਨਹੀਂ ਕਰੇਗਾ।
ਹੂੰ ਹੂੰ
ਆ ਪਿੱਛੇ ਮੈਂ ਪੜ੍ਹ ਰਿਹਾ ਸੀਗਾ ਕਿੱਥੇ ਕਿ ਵੀ ਅਮਰੀਕਾ ਵਾਲਿਆਂ ਨੇ ਕਹਿਤਾ sgpc ਨੂੰ, ਖਬਰਦਾਰ ਕਰਤਾ ਕਿ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਨਾ ਇੱਥੋਂ ਕੱਢਿਓ, ਪਰ ਫੈਸਲਾ ਹੋ ਗਿਆ।
ਹੂੰ ਹੂੰ ਹੂੰ
ਸੋ ਇਹ ਇਹ ਦੇਖੋ ਪੰਥ ਨੂੰ ਜੋੜਨ ਦੀ ਥਾਂ ਤੇ ਜਿਹੜੀ ਸਾਡੀ ਹੁਣ ਅੱਜ ਦੀ ਡੇਟ ਵਿੱਚ ਸਾਡੀ ਸਭ ਤੋਂ ਜਿਹੜੀ ਅਹਿਮ ਲੋੜ ਹੈ ਉਹ ਆਪਾਂ ਹੈ ਕਿ ਵੀ ਆਪਣੀ ਯੂਨਿਟੀ ਅਸੀਂ ਕਿੱਦਾਂ ਕਾਇਮ ਕਰਨੀ ਹੈ ਪੰਥ ਦੇ ਵਿੱਚ।
ਜੀ। ਹੂੰ ਹੂੰ ਹੂੰ
ਪਰ ਇਹ ਸਾਰੇ ਜਿਹੜੇ ਫੈਸਲੇ ਲਿੱਤੇ ਲਏ ਜਾ ਰਹੇ ਨੇ, ਹੁਣ ਕਿਹੜੀ ਇਹ ਸਾਜ਼ਿਸ਼ ਹੇਠ, ਮੈਂ ਤਾਂ ਕਹਿੰਦਾ ਸਾਜ਼ਿਸ਼ ਹੀ ਲੱਗਦੀ ਹੈ ਕਿ ਕਿਹੜੇ ਕਿਹੜੀ ਸਾਜ਼ਿਸ਼ ਹੇਠ ਲਿੱਤੇ ਜਾ ਰਹੇ ਨੇ ਕਿ ਵੀ ਪੰਥ ਨੂੰ ਹੋਰ ਤੁਸੀਂ ਦੁਬਿਧਾ ਚ ਪਾਈ ਚੱਲੋ, ਪੰਥ ਨੂੰ ਤੁਸੀਂ ਦੁਫਾੜ ਕਰ।
ਹੂੰ ਮੈਂ ਇਹੀ ਮੈਂ ਇਹੀ ਪੁੱਛਣਾ ਚਾਹੁੰਦਾ ਮੈਂ ਇਹੀ ਪੁੱਛਣਾ ਚਾਹੁੰਦਾ ਮਾਫ ਕਰਨਾ ਮੈਂ ਤੁਹਾਨੂੰ ਕੱਟ ਰਿਹਾ, ਮੇਰਾ ਸਵਾਲ ਹੀ ਇਸ ਚੀਜ਼ ਦੇ ਮੁਤਲਕ ਹੈ ਜੋ ਜਿਹੜੀ ਗੱਲ ਤੁਸੀਂ ਕਰਦੇ ਪਏ ਹੋ ਕਿ ਆਖਿਰ ਤੁਸੀਂ ਕੀ ਕਾਰਨ ਸਮਝਦੇ ਹੋ, ਜੇ ਇੱਕ ਪਾਸੇ ਤਾਂ ਉਹ ਕਹਿੰਦੇ ਆ ਕਿ ਚਲੋ ਅਸੀਂ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਦੇ ਹਿਸਾਬ ਨਾਲ ਕੀਤਾ, ਹਾਲਾਂਕਿ ਅਜੇ ਤੱਕ ਜਿਵੇਂ ਮੈਂ ਕਿਹਾ ਕਿ ਨਾ ਤਾਂ ਉਹ ਰਿਪੋਰਟ ਉਹਨਾਂ ਨੇ ਨਸ਼ਰ ਕੀਤੀ ਹੈ ਨਾ ਉਹਨੂੰ ਬਰੀਫ ਕੀਤਾ, ਤੇ ਪਰ ਤੁਹਾਨੂੰ ਕੀ ਲੱਗਦਾ ਹੈ ਜੋ ਜੋ ਸਮੀਕਰਨ ਹੁਣ ਤੱਕ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਦੋ ਦਸੰਬਰ ਵਾਲੀ ਮੀਟਿੰਗ ਤੋਂ ਬਾਅਦ ਫੈਸਲਾ ਸੁਣਾਉਣ ਤੋਂ ਬਾਅਦ ਹੁਣ ਤੱਕ ਜਿਸ ਤਰ੍ਹਾਂ ਦੇ ਸਮੀਕਰਨ ਰਹੇ ਨੇ, ਜਿੰਨੀ ਵਾਰ ਗਿਆਨੀ ਹਰਪ੍ਰੀਤ ਸਿੰਘ ਲਾਈਵ ਆਏ ਨੇ ਉਹਨਾਂ ਨੇ ਕਿਹਾ ਕਿ ਮੈਨੂੰ ਧਮਕੀਆਂ ਮਿਲ ਰਹੀਆਂ, ਪਰਿਵਾਰਕ ਜੀਆਂ ਨੂੰ ਧਮਕੀਆਂ ਮਿਲ ਰਹੀਆਂ, ਐਲੀਗੇਸ਼ਨਸ ਲਾਏ ਨੇ, ਕੀ ਲੱਗਦਾ ਆ ਕਿ ਕੀ ਕਾਰਨ ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਅਚਾਨਕ?
ਉਹ ਗੱਲ ਤਾਂ ਉਹੀ ਹੈਗੀ, ਦੇਖੋ ਜੀ ਗੱਲ ਏਦਾਂ ਹੈ ਕਿ ਵੀ ਉਹ ਤੇ ਉਹਨਾਂ ਨੂੰ ਜੇ ਧਮਕੀਆਂ ਦੇ ਰਹੇ ਸੀਗੇ ਜਾਂ ਜੋ ਵੀ ਹੋ ਰਿਹਾ ਸੀਗਾ, ਉਹ ਤੇ ਇਹ ਸੀਗਾ ਕਿ ਵੀ ਤੁਸੀਂ ਜਾਂ ਤੇ ਤੁਸੀਂ ਸਾਡੀ ਲਾਈਨ ਉੱਤੇ ਆ ਜਾਓ, ਤੁਸੀਂ ਆਪਣੀ ਖੁਦ ਮੁਖਤਿਆਰੀ ਨਾ ਵਰਤੋ।
ਹੂੰ
ਪਰ ਮੈਂ ਉਸ ਉਸ ਕੰਨਿਓ ਮੈਂ ਗਿਆਨੀ ਹਰਪ੍ਰੀਤ ਨੂੰ ਵੀ ਮੈਂ ਕਹਿੰਦਾ ਕਿ ਵੀ ਠੀਕ ਹੈ, ਉਹ ਆਪਣੇ ਸਟੈਂਡ ਉੱਤੇ ਡਟਿਆ ਰਿਹਾ ਤੇ ਉਹਨੇ ਕਿਹਾ ਕਿ ਵੀ ਨਹੀਂ, ਮੈਂ ਤੁਹਾਡੀ ਲਾਈਨ ਨਹੀਂ ਹੁਣ ਟੋ ਕਰਨੀ, ਭਾਵੇਂ ਪਿੱਛੇ ਕੀਤੀ ਵੀ ਹੋਵੇ।
ਹੂੰ ਹੂੰ ਹੂੰ
ਮੈਂ ਅਸੀਂ ਕਿਉਂਕਿ ਅਸੀਂ ਤਾਂ ਗਿਆਨੀ ਹਰਪ੍ਰੀਤ ਨਾਲ ਅਸੀਂ ਕਾਫੀ ਵਿਚਰੇ ਸੀਗੇ, ਤੇ ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਸੀਗੀ ਜਿਹੜੀ ਮੈਂ ਪਹਿਲਾਂ ਕੀਤੀ ਹੈ ਕਿ ਵੀ ਪੰਥਕ ਫੈਸਲੇ ਪੰਥ ਨੂੰ ਲੈਣ ਦਿਓ, ਤੁਸੀਂ ਇੱਕ ਸਲਾਹਕਾਰ ਕਮੇਟੀ ਬਣਾਓ ਆਪਣੇ ਨਾਲ।
ਹੂੰ ਹੂੰ
ਬਥੇਰੀਆਂ ਅਸੀਂ ਸਲਾਹਾਂ ਦਿੱਤੀਆਂ ਕਿ ਕਿੱਦਾਂ ਅਸੀਂ ਅਕਾਲ ਤਖਤ ਦੀ ਸਰਵਉੱਚਤਾ ਕਾਇਮ ਕਰ ਸਕਦੇ ਹਾਂ, ਖੁਦ ਮੁਖਤਿਆਰੀ ਬਣਾ ਸਕਦੇ ਹਾਂ, ਤੇ ਪਰ ਚਲੋ ਇਹਨਾਂ ਨੇ ਨਹੀਂ ਕੀਤਾ ਜੋ ਵੀ ਇਹਨਾਂ ਦੇ ਮਨਾਂ 'ਚ ਉਸ ਟਾਈਮ ਸੀਗਾ।
ਹੂੰ ਹੂੰ
ਇਹ ਇਹ ਜ਼ਿਆਦਾ ਆਪਣੇ ਜਿਹੜੇ ਇਹ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਇਹਨਾਂ ਨੂੰ ਬਿਠਾਇਆ ਸੀਗਾ ਉਹਨਾਂ ਦੇ ਵੱਲ ਇਹਨਾਂ ਦਾ ਜ਼ਿਆਦਾ ਪੱਖ ਸੀਗਾ ਜਾਂ ਉਸ ਪਾਸੇ ਜ਼ਿਆਦਾ ਵੇਖਦੇ ਸੀਗੇ। ਸੋ ਹੁਣ ਮੇਰਾ ਖਿਆਲ ਹੈ ਕਿ ਜਿਹੜੇ ਵੀ ਹੁਣ ਉੱਥੇ ਆਉਣਗੇ, ਉਹਨਾਂ ਨੂੰ ਐਟਲੀਸਟ ਇਹ ਸਮਝ ਲੈਣਾ ਚਾਹੀਦਾ ਕਿ ਵੀ ਜਿਹੜਾ ਹੁਣ ਹੋਇਆ ਉਹ ਪਹਿਲਾਂ, ਇਹ ਪਹਿਲਾ ਟਾਈਮ ਤਾਂ ਹੈ ਨਹੀਂ ਕਿ ਵੀ ਕਿਸੇ ਨੂੰ ਲਾਤਾ ਤੇ ਕਿਸੇ ਨੂੰ ਢਾਤਾ। ਇਹ ਤੁਸੀਂ ਰਣਜੀਤ ਸਿੰਘ ਬਾਰੇ ਵੀ ਤੁਸੀਂ ਦੇਖਿਆ ਸੀਗਾ, ਉਹਨੂੰ ਵੀ ਕਿੱਦਾਂ ਹਟਾਤਾ ਸੀਗਾ।
ਹੂੰ
ਤੁਸੀਂ ਉਹ ਤੇ ਛੱਡੋ, ਪ੍ਰੋਫੈਸਰ ਮਨਜੀਤ ਸਿੰਘ ਦੀ ਗੱਲ ਕਰ ਲਈਏ, ਵਧੀਆ ਮਤਲਬ ਬੰਦੇ ਉੱਥੇ, ਉਹਨਾਂ ਨੂੰ ਵੀ ਏਦਾਂ ਹੀ।
ਹੂੰ
ਸੋ ਇਹ ਸਾਰੀ ਜਿਹੜੀ ਚੀਜ਼ਾਂ ਨੇ ਨਾ, ਇਹ ਇਹ ਜਿਹੜੀ ਇੱਕ ਇੱਕ ਸਿਰਮੌਰ ਮਤਲਬ ਸਾਡੀ ਸਭ ਤੋਂ ਸਰਵਉੱਚ ਸਥਾਨ ਹੈਗਾ ਅਕਾਲ ਤਖਤ ਸਾਹਿਬ ਦਾ, ਜਿਹੜੇ ਉੱਥੇ ਮੁੱਖ ਸੇਵਾਦਾਰ ਨੇ, ਉਹਨਾਂ ਦੀ ਅਗਰ ਇਹੋ ਜਿਹੀ ਹਾਲਾਤ ਸਿਆਸਤਦਾਨ ਕਰਨਗੇ ਤੇ sgpc ਦੇ ਥਰੂ, ਤੇ ਮੇਰਾ ਖਿਆਲ ਹੈ ਕਿ ਵੀ ਇਹ ਸਭ ਤੋਂ ਮਾੜਾ ਮਾੜਾ ਕੰਮ ਹੈਗਾ ਤੇ ਇਹਨੂੰ ਸਿਰਫ ਪੰਥ ਹੀ ਇਹਨੂੰ ਮੁੜ ਸੁਰਜੀਤ ਕਰ ਸਕਦਾ।
ਮੈਂ ਮੈਂ ਬਹੁਤ ਸਟ੍ਰੇਟ ਫਾਰਵਰਡ ਤਰੀਕੇ ਨਾਲ ਇੱਕ ਸਵਾਲ ਪੁੱਛਣਾ ਚਾਹੁੰਦਾ, ਅੰਤਿਮ ਸਵਾਲਾਂ ਦੇ ਵਿੱਚੋਂ ਇੱਕ, ਕਿ ਕੀ ਤੁਹਾਨੂੰ ਲੱਗਦਾ ਆ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਸੁਣਾਇਆ ਗਿਆ ਫਸੀਲ ਤੋਂ, ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਸੁਣਾਇਆ ਸੀਗਾ, ਕਿ ਇਹ ਹੁਣ ਜਿਹੜਾ sgpc ਦੀ ਐਗਜ਼ੈਕਟਿਵ ਕਮੇਟੀ ਦੇ ਵਿੱਚ ਫੈਸਲਾ ਹੋਇਆ ਇਹ ਉਹਦਾ ਆਫਟਰਮੈਥ ਹੈ? ਮਤਲਬ ਬਹੁਤ ਜ਼ਿਆਦਾ ਸਟ੍ਰੇਟ ਫਾਰਵਰਡ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜੇ ਸੇਵਾ ਮੁਕਤ ਕੀਤਾ ਗਿਆ ਤੇ ਉਹ ਦੋ ਦਸੰਬਰ ਵਾਲੇ ਫਸੀਲ ਵਾਲੇ ਫੈਸਲੇ ਕਾਰਨ ਕੀਤਾ ਗਿਆ, ਤੁਹਾਨੂੰ ਐ ਲੱਗਦਾ ਭਲਾ?
ਦੇਖੋ, ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ। ਹੁਣ ਇਹਨਾਂ ਨੇ ਕੀ ਕੀਤਾ ਸੀਗਾ, ਹੁਣ ਪਿੱਛੇ ਉਹ ਧਾਮੀ ਜਿਹੜਾ sgpc ਦਾ ਹੀ ਪ੍ਰੈਜ਼ੀਡੈਂਟ ਹੈਗਾ, ਉਹ ਪਿੱਛੇ ਉਹ ਸੱਤ ਮੈਂਬਰੀ ਕਮੇਟੀ ਦਾ ਵੀ ਉਹਨੂੰ ਕਨਵੀਨਰ ਬਣਾਇਆ। ਉਹਨਾਂ ਨੇ ਮੀਟਿੰਗ ਪਟਿਆਲੇ ਕੀਤੀ। ਹੁਣ ਕੀ ਕਰਨਾ ਸੀਗਾ ਕਿ ਉਹਨਾਂ ਨੇ ਭੁੱਲਰ ਨਾਲ ਕੱਲ ਮੀਟਿੰਗ ਮੇਰੇ ਖਿਆਲ ਰੱਖੀ ਹੋਈ ਹੈ, ਗਿਆਰਾਂ ਤਰੀਕ ਦੀ ਰੱਖੀ ਸੀਗੀ ਦੱਸਣ ਲਈ ਕਿ ਵੀ ਉਹ ਭਾਈ ਕਿਉਂ ਤੁਸੀਂ ਮੀਟਿੰਗਾਂ ਕਿਉਂ ਕਰੀ ਜਾ ਰਹੇ ਹੋ।
ਹੂੰ ਹੂੰ ਹੂੰ
ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ, ਇਹ ਸਾਰੀ ਜਿਹੜੀ ਖੇਡ ਖੇਡੀ ਗਈ ਹੈ ਨਾ, ਮੇਰੇ ਬਾਹਰਲੇ ਵੀਰ ਤੇ ਮੈਨੂੰ ਪਹਿਲਾਂ ਹੀ ਕਹਿ ਰਹੇ ਸੀਗੇ ਈਵਨ ਦੋ ਤਰੀਕ ਦੇ ਫੈਸਲੇ ਉੱਤੇ, ਹਾਲਾਂਕਿ ਉੱਥੇ ਕਾਫੀ ਹੱਦ ਤੱਕ ਪੰਥ ਦੀ ਭਾਵਨਾਵਾਂ ਦੀ ਤਰਜਮਾਨੀ ਹੋਈ ਸੀਗੀ, ਪਰ ਉਹ ਤੇ ਪਹਿਲਾਂ ਹੀ ਕਹਿ ਰਹੇ ਸੀਗੇ ਕਿ ਜੀ ਲੱਗਦਾ ਇਹ ਮਿਲੀ ਪੁਲੀ ਭਗਤ ਹੈ, ਇਹ ਇੱਕ ਜਿਹਨੂੰ ਕਹਿੰਦੇ ਨਾ ਫਿਕਸਡ ਮੈਚ ਜਿਹਾ ਚੱਲ ਰਿਹਾ ਇੱਥੇ।
ਹੂੰ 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 ਅੱਛਾ। ਹੂੰ ਹੂੰ
ਤੇ ਇਹ ਤੇ ਹੁਣ ਸਪਸ਼ਟ ਹੀ ਹੋ ਗਿਆ ਕਿ ਵੀ ਤੁਸੀਂ ਆਹ ਸੱਤ ਮੈਂਬਰੀ ਕਮੇਟੀ ਵੀ ਜਿਹੜੀ ਹੈ, ਇਹ ਸਿਰਫ ਅਕਾਲੀ ਦਲ ਬਾਦਲ ਨੂੰ ਹੀ ਰੀਸੈਟ ਕਰਨ ਲਈ, ਪੁਨਰ ਉਹਦੀ ਪੁਨਰ ਸੁਰਜੀਤੀ ਲਈ ਬਣੀ ਹੋਈ ਹੈ ਕਿ ਇੱਕ ਨਵੀਂ ਅਕਾਲੀ ਦਲ ਜਾਂ ਨਵੀਂ ਖੇਤਰੀ ਪਾਰਟੀ ਦੀ ਸਿਰਜਣਾ ਲਈ ਜਿੱਦਾਂ ਕਿ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਬਾਟਮ ਅਪ ਅਪਰੋਚ ਦੇ ਨਾਲ, ਬੰਦਿਆਂ ਦੀ ਸ਼ਮੂਲੀਅਤ ਨਾਲ, ਪੰਥ ਦੀ ਸ਼ਮੂਲੀਅਤ ਨਾਲ, ਪੰਜਾਬੀਆਂ ਦੀ ਸ਼ਮੂਲੀਅਤ ਨਾਲ, ਉਹ ਜਿਹੀ ਇੱਕ ਪਾਰਟੀ ਦੀ ਸਿਰਜਣਾ ਕਰਨੀ you know ਕਰਨ ਦੀ ਸਾਨੂੰ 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 ਪ੍ਰੇਰਣਾ ਚਾਹੀਦਾ ਸੀਗਾ।
ਹੂੰ
ਪਰ ਇਹ ਤੇ ਜਾਪਦਾ ਕਿ ਅਕਾਲੀ ਦਲ ਬਾਦਲ ਨੂੰ ਹੀ ਪੁਨਰ ਸੁਰਜੀਤ ਦੀ ਪੁਨਰ ਸੁਰਜੀਤੀ ਦੀ ਗੱਲ ਹੋ ਹੋ ਰਹੀ ਹੈ।
ਕੀ ਤੁਹਾਨੂੰ
ਜਿਹੜੇ ਪੁਰਾਣੇ ਸਿਆਸਤਦਾਨ ਸੀਗੇ ਉਹਨਾਂ ਦਾ ਕਿ ਜੀ ਚਲੋ ਇਹਨਾਂ ਨੇ ਮਾਫੀ ਮੰਗ ਲਈ ਜੀ, ਹੁਣ ਇਹਨਾਂ ਨੂੰ ਮਾਫ ਕਰ ਦਿਓ ਜੀ। ਇਹ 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 ਸਾਰੀ ਗੱਲਾਂ ਜਿਹੜੀਆਂ ਨੇ ਨਾ, ਇਹ ਪੰਥ ਮੇਰੇ ਖਿਆਲ ਕਾਫੀ ਸਮਝਦਾਰ ਹੈ ਤੇ ਪੰਥ ਨੇ ਵੀ ਆਪਣਾ ਜਦੋਂ ਵੀ ਟਾਈਮ ਆਏਗਾ ਤੇ ਪੰਥ ਨੇ ਤਾਂ ਆਪਣਾ ਫੈਸਲਾ ਪਹਿਲਾਂ ਵੀ ਸੁਣਾਇਆ ਤੇ ਹੁਣ ਵੀ ਸੁਣਾ ਦੇਗਾ।
ਹੂੰ ਹੂੰ ਸਰਦਾਰ ਗੁਰਪ੍ਰੀਤ ਸਿੰਘ ਜੀ, ਤੁਹਾਨੂੰ ਐ ਐ ਲੱਗਦਾ ਹੈ ਕਿ ਇਹ ਵੀ ਜੋ ਜੋ ਅੱਜ ਹੋਇਆ ਆ ਇਹ ਵੀ ਇੱਕ ਪ੍ਰੀ ਪਲੈਨਡ ਮੈਚ ਹੈਗਾ ਜਿਹਨੂੰ ਖੇਡਿਆ ਗਿਆ ਹੈ? Do you believe that?
ਆਹ ਜਿਹੜਾ ਸਪੈਸ਼ਲੀ ਜਿਹੜਾ ਹੁਣ ਹੋਇਆ, ਇਹ ਤੇ ਡੈਫੀਨਿਟਲੀ ਪ੍ਰੀ ਪਲਾਨ ਸੀਗਾ।
ਜੀ,
ਉਹ ਤੇ ਪਹਿਲਾਂ ਹੀ ਲੱਗਦਾ ਸੀਗਾ ਕਿ ਉਹਨਾਂ ਨੇ ਕਿਹਾ ਕਿ
ਕੀ ਕਾਰਨ ਹੋ ਸਕਦੇ ਪਲਾਨ ਕਰਨ ਦੇ? ਇਹ ਇਹ ਜੇ ਜੇ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, what is this for?
ਉਹ ਤੇ ਗੱਲ ਤਾਂ ਉਹੀ ਹੈਗੀ ਕਿ ਵੀ ਦੇਖੋ ਅਸੀਂ ਅਸੀਂ ਸੁਪਰੀਮ ਆ। ਹੁਣ ਇਹੀ ਦਬਾਅ ਜਿਹੜਾ ਜਿਹੜੀ ਗੱਲ ਤੁਸੀਂ ਕੀਤੀ ਹੈ, ਹੁਣ ਲੋਕੀ ਮੈਨੂੰ ਕਹਿੰਦੇ ਜੀ ਗਿਆਨੀ ਰਘਬੀਰ ਸਿੰਘ ਉੱਤੇ ਬੜਾ ਦਬਾਅ ਹੈ, ਤੁਸੀਂ ਜੀ ਉਹਨਾਂ ਦੀ ਗੱਲ, ਮੈਂ ਅਸੀਂ ਤਾਂ ਪਹਿਲਾਂ ਵੀ ਕਿਹਾ ਸੀ ਗਿਆਨੀ ਰਘਬੀਰ ਸਿੰਘ ਨੂੰ ਸਪਸ਼ਟੀਕਰਨ ਦੇ ਦੇਣਾ ਚਾਹੀਦਾ, ਜਿਹੜੀ ਗੱਲ ਮੈਂ ਹੁਣੇ ਪਹਿਲਾਂ ਕੀਤੀ ਹੈ ਕਿ ਵੀ ਆ ਪੁਨਰ ਸੁਰਜੀਤੀ ਸਿਰਫ ਅਕਾਲੀ ਦਲ ਬਾਦਲ ਲਈ ਕੀਤੀ ਸੀਗੀ ਜਾਂ ਜਾਂ ਇੱਕ ਇੱਕ ਨਵੀਂ ਪਾਰਟੀ ਦੀ ਉਸਾਰੀ ਲਈ ਕੀਤੀ ਸੀਗੀ, ਠੀਕ ਹੈ ਨਾ, ਖੇਤਰੀ ਪਾਰਟੀ ਦੀ।
ਹੂੰ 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 ਜੀ ਹੂੰ
ਪਹਿਲੀ ਗੱਲ।
ਹੂੰ
ਦੂਜੀ ਗੱਲ ਹੈਗੀ ਕਿ ਸਪਸ਼ਟੀਕਰਨ ਦੇ ਦਿਓ ਕਿ ਵੀ ਜਿਹੜਾ ਬਾਕੀ ਦਾ ਇੱਕ, ਹੁਣ ਅਸੀਂ ਨਾ ਸੱਤ ਮੈਂਬਰੀ ਕਮੇਟੀ ਉੱਤੇ ਫਸ ਕੇ ਰਹਿ ਗਏ ਹਾਂ। ਉਹ ਜਿਹੜਾ ਦੂਜਾ ਫੈਸਲਾ ਸੀਗਾ ਅਕਾਲ ਤਖਤ ਦੀ ਫਸੀਲ ਤੋਂ, ਜਿਹਦੇ ਵਿੱਚ ਇਹਨਾਂ ਸਾਰਿਆਂ ਦੀ ਜਿਹੜੇ ਅਸਤੀਫੇ ਮੰਗੇ ਗਏ ਸੀਗੇ, ਜਿਹੜੀ ਐਗਜ਼ੈਕਟਿਵ ਕਮੇਟੀ ਸੀਗੀ ਅਕਾਲੀ ਦਲ ਦੀ, ਉਹ ਕਿੱਥੇ ਗਿਆ?
ਹੂੰ ਹੂੰ ਹੂੰ
ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕਰ ਰਿਹਾ, ਨਾ ਮੀਡੀਆ ਵਾਲੇ ਚੱਕ ਰਹੇ ਨੇ।
ਹੂੰ
ਹੁਣ ਸਿਰਫ ਇਹਦੇ ਤੇ ਕੇਂਦਰਿਤ ਹੋ ਕੇ ਆਪਾਂ ਰਹਿ ਗਏ ਸੱਤ ਮੈਂਬਰੀ ਸੱਤ ਮੈਂਬਰੀ।
ਹੂੰ
ਉਹ ਉਹ ਵੀ ਇੱਕ ਉਹ ਵੀ ਇੱਕ ਉਹ ਵੀ ਇੱਕ ਆਦੇਸ਼ ਸੀਗਾ ਅਕਾਲ ਤਖਤ ਤੋਂ, ਉਹਦੇ ਬਾਰੇ ਕੋਈ ਚਰਚਾ ਹੀ ਨਹੀਂ ਹੋ ਰਹੀ, ਉਹ ਇਕੁਅਲੀ ਇੰਪੋਰਟੈਂਟ।
ਹੂੰ ਜੀ
ਸੋ ਕਹਿਣ ਦਾ ਮੇਰਾ ਭਾਵ ਹੈਗਾ ਕਿ ਇਹ ਸਾਰਾ ਕੰਮ ਜਿਹੜਾ ਹੈਗਾ ਨਾ, ਇਹ ਇੱਕ ਕੌਮ ਨੂੰ ਇੱਕ ਦੁਬਿਧਾ ਚ ਪਾਉਣ ਦੀ ਗੱਲ ਹੈਗੀ, ਬਟ ਕੌਮ ਮੇਰੀ ਕਾਫੀ ਸਿਆਣੀ ਹੈ।
ਹੂੰ
ਮੈਂ ਇਸ ਗੱਲ ਨਾਲ ਇਹ ਜਿੰਨਾ ਮਰਜ਼ੀ ਹੁਣ ਲੱਖ ਕੋਸ਼ਿਸ਼ ਕਰ ਲੈਣ, ਇਹ ਇਸ ਚੀਜ਼ ਤੋਂ ਨਾ ਇਹ ਬਾਹਰ ਉੱਭਰ ਕੇ ਜਿਹੜਾ ਇਹ ਕੰਮ ਕਰੀ ਜਾ ਰਹੇ ਨੇ ਨਾ, ਉਹ ਜਿਹਨੂੰ ਕਹਿੰਦੇ ਨੇ ਅੰਗਰੇਜ਼ੀ ਚ ਕਹਾਵਤ ਹੈਗੀ, they are putting their foot more into the, ਮਤਲਬ ਜਿਹਨੂੰ ਕੁਇਕ ਸੈਂਡ ਦੀ ਵਾਲੀ ਗੱਲ ਹੈਗੀ, ਇਹਨਾਂ ਨੇ ਡੁੱਬਣਾ ਹੀ ਡੁੱਬਣਾ।
ਹੂੰ ਬਿਲਕੁਲ। ਮੈਂ ਮੈਂ ਅੰਤਲਾ ਸਵਾਲ ਤੁਹਾਨੂੰ ਪੁੱਛਾਂਗਾ, ਬਾਕੀ ਦੇ ਜਿਹੜੇ ਸਵਾਲ ਹੈਗੇ ਉਹ ਆਪਾਂ ਬਾਅਦ ਲਈ ਰੱਖ ਲੈਂਦੇ ਹਾਂ ਜ਼ਰੂਰ। ਆਖਰੀ ਸਵਾਲ ਮੇਰਾ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਨੂੰ ਲੈ ਕੇ ਵੀ ਕਈ ਥਾਵਾਂ ਦੇ ਉੱਤੇ ਹੁਣ ਇਹ ਸਵਾਲ ਖੜੇ ਹੋਣ ਲੱਗੇ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਫੈਸਲਾ ਸੁਣਾ ਦਿੱਤਾ ਗਿਆ ਤਾਂ ਕੀ ਹੌਲੀ ਹੌਲੀ ਕਰਕੇ ਗਾਜ ਗਿਆਨੀ ਰਘਬੀਰ ਸਿੰਘ ਉੱਤੇ ਵੀ ਡਿੱਗ ਸਕਦੀ ਹੈ ਭਲਾ?
ਕਿਉਂ ਨਹੀਂ ਡਿੱਗ ਸਕਦੀ ਹੈ? ਪਹਿਲਾਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਹਟਿਆ ਕਿ ਵੀ ਪਹਿਲਾਂ ਵੀ ਇਹਨਾਂ ਨੇ ਕਿਹੜਾ ਕਿਹੜਾ ਇਹਨਾਂ ਨੇ ਪਹਿਲਾਂ ਉੱਥੋਂ ਮੁੱਖ ਸੇਵਾਦਾਰ ਨੂੰ ਦੀ ਦੀ ਸੇਵਾ ਮੁਕਤੀ ਨਹੀਂ ਕਰਵਾਈ ਹੈ ਅਕਾਲ ਤਖਤ ਸਾਹਿਬ ਤੋਂ, ਕਿਉਂਕਿ ਇਹ ਸਾਰੇ ਨਾ ਉਹੀ ਮੈਂ ਕਹਿ ਰਿਹਾ ਨਾ, ਇੱਥੇ ਸਿਸਟਮ ਗਲਤ ਬਣ ਗਿਆ।
ਜੀ ਹੂੰ
ਇੱਥੇ ਇਹਨਾਂ ਨੇ ਸਿਸਟਮ ਬਣਾ ਲਿਆ ਕਿਉਂਕਿ ਇਹ ਸਾਰੇ ਜਿਹੜੇ ਨੇ ਇਹ ਆਪਣੇ ਆਪ ਹੀ ਕਹਿੰਦੇ ਨੇ ਕਿ ਵੀ ਅਸੀਂ ਉਹਨਾਂ ਦੇ ਉਹ ਉਹਨਾਂ ਦੇ EMPLOYEE ਹੈਗੇ।
ਜੀ
ਸੋ ਇਹਨਾਂ ਨੇ ਆਪਣੀ ਖੁਦ ਮੁਖਤਿਆਰੀ ਆਪ ਹੀ ਨਹੀਂ ਰੱਖੀ ਹੋਈ, ਤੇ ਉਸ ਚੀਜ਼ ਦੀ ਉਸ ਚੀਜ਼ ਦੀ ਕਰਨ ਲਈ ਅਸੀਂ ਇਹਨਾਂ ਨੂੰ ਬਹੁਤ ਸਾਰੀਆਂ ਸਲਾਹਾਂ ਦਿੱਤੀਆਂ ਸੀਗੀਆਂ, ਨਹੀਂ ਮੰਨੀਆਂ।
ਹੂੰ ਹੂੰ
ਹੁਣ ਉਹਦਾ ਖਮਿਆਜ਼ਾ ਆਪ ਹੀ ਹੁਣ ਭੁਗਤ ਰਹੇ ਨੇ।
ਹੂੰ ਹੂੰ
ਉਮੀਦ ਹੈ ਕਿ ਅਗਾਂਹ ਦੇ ਅਗਲੇ ਵਾਲੇ ਜਿਹੜੇ ਹੋਣਗੇ ਉਹ ਇਸ ਪਾਸੇ ਡੈਫੀਨਿਟਲੀ ਧਿਆਨ ਦੇਣਗੇ ਕਿ ਵੀ ਨਹੀਂ, ਜਿਹੜੇ ਬੁੱਧੀਜੀਵ ਜਾਂ ਕੋਈ ਜਿਹੜੇ ਜਿਹੜੇ ਕਿ ਸਿੱਖ you know ਸਿੱਖਾਂ ਦੇ ਨਾਲ ਜਿਹੜੇ ਚਿੰਤਾ ਰੱਖਦੇ ਨੇ, ਸਿੱਖ ਕੌਮ ਨਾਲ ਚਿੰਤਾ ਚਿੰਤਾ ਰੱਖਦੇ ਨੇ, ਉਹਨਾਂ ਦੀ ਜਿਹੜੀਆਂ ਕੁਰੀਤੀਆਂ ਪੈ ਗਈਆਂ ਨੇ ਸਾਡੀ। ਸੋ ਸੋ ਮੈਂ ਸਮਝਦਾ ਕਿ ਵੀ ਹਾਲੀ ਵੀ ਟਾਈਮ ਨਹੀਂ ਮੁੱਕਿਆ। ਠੀਕ ਹੈ, ਇਸ ਇਹ ਸਾਰੀ ਜਿਹੜੀਆਂ ਗਲਤੀਆਂ ਹੋ ਰਹੀਆਂ ਨੇ ਜਾਂ ਹੋਈਆਂ ਨੇ, ਇਹਨਾਂ ਤੋਂ ਸਾਨੂੰ ਸਬਕ ਸਿੱਖ ਕੇ ਤੇ ਅਗਾਂਹ ਲਈ ਜਿਹੜੀ ਨਵੀਂ ਇੱਕ ਇੱਕ ਚੇਂਜ ਲਿਆਉਣਾ ਪੈਣਾ ਹੈ, ਜਿਹਦੇ ਵਿੱਚ ਅਕਾਲ ਤਖਤ ਦੀ ਸਰਵਉੱਚਤਾ ਤੇ ਖੁਦਮੁਖਤਿਆਰੀ ਕਾਇਮ ਰਹਿ ਸਕੇ।
ਹੂੰ ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਜੀ ਹੁਣ ਤੱਕ ਮੌਜੂਦ ਰਹੇ ਔਰ ਪੂਰੇ ਮਾਮਲੇ ਬਾਰੇ ਇੱਕ ਵਾਰੀ ਉੱਡਵੀਂ ਝਾਤ ਜਿਹੜੀ ਆ ਉਹ ਜ਼ਰੂਰ ਪਾਈ ਆ। ਆਉਂਦੇ ਸਮੇਂ ਦੇ ਵਿੱਚ ਜ਼ਿਆਦਾ ਡੂੰਘਾਈ ਦੇ ਵਿੱਚ ਮਾਪਣ ਦੀ ਵੀ ਕੋਸ਼ਿਸ਼ ਕਰਾਂਗੇ ਇਸ ਪੂਰੇ ਮਾਮਲੇ ਨੂੰ ਤੁਹਾਡੇ ਸਾਹਮਣੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।